ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਚੇ ਤੇ ਉੱਚਾ ਸਗਲ ਸਮਗਰੀ ਤੁਮਰੇ ਤੁਮ ਤੇ ਹੋਏ ਸੋ ਤੁਮਰੀ ਗਾਵੇ ਨਾਨਕ ਦਾਸ ਸਦਾ ਕੁਰਬਾਨ। ਬੋਲੋ ਜੀ ਵਾਹਿਗੁਰੂ ਜੀ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਨਿਕਲਿਆ ਗੁਮਾਨਪੁਰੇ ਤੇ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਤੋਂ ਇਹ ਕਿੱਥੇ ਕਿੱਥੇ ਪੜਾਅ ਤੇ ਕੀ ਕੀ ਇਹਦਾ ਬਾਰੇ ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਪਿੰਡ ਗੁਮਾਨਪੁਰੇ ਆ ਕੇ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਜੋ ਮਹਾਨ ਸਥਾਨ ਤੋਂ ਮਹਾਨ ਨਗਰ ਕੀਰਤਨ ਸੰਗਤਾਂ ਕੱਢਦੀਆਂ ਨੇ ਤੇ ਪੜਾਅ ਦਰ ਪੜਾਅ ਪਿੰਡ ਗੁਮਾਨਪੁਰੇ ਦੇ ਵਿੱਚ ਸਾਰਿਆਂ ਗੁਰਦੁਆਰਾ ਗੁਰਧਾਮਾਂ ਦੇ ਸਾਹਿਬਾਨਾਂ ਦੇ ਟਿਕਾਅ ਹੁੰਦਾ ਹੈ, ਉੱਥੇ ਇਹਨਾਂ ਦੇ ਪੜਾਅ ਹੁੰਦੇ ਨੇ ਤੇ ਸੰਗਤਾਂ ਗੁਰੂ ਮਹਾਰਾਜ ਦਾ ਹਰ ਜਸ ਗਾਉਂਦੀਆਂ ਆਉਂਦੀਆਂ ਨੇ ਤੇ ਪ੍ਰਮਾਤਮਾ ਦੇ ਘਰੋਂ ਬੜੀਆਂ ਹੀ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਬੜੀ ਭਾਰੀ ਜਗ੍ਹਾ ਹੈ ਜੀ ਤੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਵਾ, ਇਸ ਕਰਕੇ ਇਹਨਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਸਦਾ ਹੀ ਸਿਰ ਸਾਡੇ ਝੁਕਦੇ ਨੇ ਤੇ ਅਸੀਂ ਸਾਰੇ ਹੀ ਨਗਰ ਵਾਸੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਆ ਕੇ ਸ਼ਹੀਦਾਂ ਸਿੰਘਾਂ ਦਾ ਇਹ ਪ੍ਰੋਗਰਾਮ ਨਗਰ ਕੀਰਤਨ ਦਾ ਕਵਰ ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ। ਅੱਜ ਨਗਰ ਕੀਰਤਨ ਦੀ ਸਾਰੇ ਹੀ ਇਲਾਕਾ ਨਿਵਾਸੀਆਂ ਤੇ ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਸਾਧ ਸੰਗਤਾਂ ਨੂੰ ਮੇਰੇ ਵੱਲੋਂ, ਰੇਸ਼ਮ ਪ੍ਰਧਾਨ ਹਲਕਾ ਵੈਸਟ ਆਮ ਆਦਮੀ ਸੀਨੀਅਰ ਆਗੂ ਪ੍ਰਧਾਨ ਕਿਸਾਨ ਵਿੰਗ ਦਾ, ਮੈਂ ਸਾਰੀਆਂ ਸੰਗਤਾਂ ਨੂੰ ਆਪਣੇ ਵੱਲੋਂ ਤੇ ਆਪਣੇ ਨਗਰ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਤੇ ਮੇਲੇ ਦੀਆਂ ਕੱਲ੍ਹ ਜੋੜ ਮੇਲੇ ਦੀਆਂ ਰੌਣਕਾਂ ਨੂੰ ਸਾਰੀਆਂ ਸੰਗਤਾਂ ਵੱਧ ਚੜ੍ਹ ਕੇ ਆ ਕੇ ਤੇ ਜਿਹੜਾ ਜੋੜ ਮੇਲੇ ਦੀਆਂ ਸੰਗਤਾਂ ਨੂੰ ਵਧਾਓ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਹਰ ਜਸ ਗਾਓ। ਤੇ ਨਾਲ ਹੀ ਮੈਂ ਮੈਸੇਜ ਦੇਣਾ ਚਾਹੁੰਦਾ ਜਿਹੜੀ ਨੌਜਵਾਨ ਪੀੜ੍ਹੀ ਹੈ, ਨਸ਼ਿਆਂ ਤੋਂ ਦੂਰ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਤੇ ਗੁਰੂ ਦੇ ਚਰਨੀਂ ਲੱਗਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪ੍ਰਿਤਪਾਲ ਸਿੰਘ ਬੋਪਾਰਾਏ ਕਵੀਸ਼ਰ, ਜਿਨ੍ਹਾਂ ਨੇ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰੀ, ਸੰਗਤਾਂ ਨੇ ਬੜਾ ਮਾਣ ਸਤਿਕਾਰ ਦਿੱਤਾ। ਜਿੱਥੇ ਜਿੱਥੇ ਮੀਡੀਆ ਦਾ ਧੰਨਵਾਦ ਹੈ, ਉੱਥੇ ਸਮੂਹ ਸੰਗਤ ਦਾ, ਪੰਜਾਂ ਪਿਆਰਿਆਂ ਦਾ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਜੀ ਨੰਬਰ ਬੋਲ ਦਿਓ, ਜਿਹੜਾ ਨੰਬਰ ਬੋਲ ਦਿਓ ਜਿੱਥੇ ਤੱਕ।
ਦਾਸ ਦਾ ਨੰਬਰ ਕਿਤੇ ਵੀ ਜ਼ਰੂਰਤ ਪਵੇ ਉਨਾਨਵੇਂ ਛੇ ਉਨਾਨਵੇਂ ਜ਼ੀਰੋ ਉਨਾਸੀ ਉਨਾਨਵੇਂ, ਫਿਰ ਦੁਬਾਰਾ ਹੈ ਉਨਾਨਵੇਂ ਛੇ ਉਨਾਨਵੇਂ ਜ਼ੀਰੋ ਉਨਾਸੀ ਉਨਾਨਵੇਂ, ਪ੍ਰਿਤਪਾਲ ਸਿੰਘ ਬੋਪਾਰਾਏ ਕਵੀਸ਼ਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਅੱਜ ਕੀ ਕਹਿਣਾ ਚਾਹੋਗੇ? ਅੱਜ ਨਗਰ ਕੀਰਤਨ ਆਰੰਭ ਹੋਇਆ।
ਨਗਰ ਕੀਰਤਨ ਦਾ ਆਪਾਂ ਜੀ ਆਹ ਲੰਗਰ ਲਾਇਆ ਜੀ ਆਪਾਂ ਲੱਸੀ ਦਾ ਤੇ।
ਹਾਂਜੀ, ਅੱਜ ਨਗਰ ਕੀਰਤਨ ਨਿਕਲਿਆ ਜਾ ਰਿਹਾ ਗੁਮਾਨਪੁਰਾ ਪਿੰਡ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਬਹੁਤ ਸ਼ੁਭ ਦਿਹਾੜਾ ਹੈ, ਖੁਸ਼ੀਆਂ ਭਰਿਆ ਕਿ ਸਾਡੇ ਜਿਹੜਾ ਗੁਮਾਨਪੁਰਾ ਪਿੰਡ ਹੈ, ਜਿੱਥੇ ਮਹਾਨ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਜੋ ਅਮਰ ਸ਼ਹੀਦ ਆ, ਉਹ ਸਥਾਨ ਤੋਂ ਅੱਜ ਤੁਸੀਂ ਦੇਖ ਰਹੇ ਸਾਡੀ ਪ੍ਰੈਸ ਦੀ ਟੀਮ ਇਹ ਵੇਲੇ ਗੁਮਾਨਪੁਰਾ ਪਹੁੰਚੀ ਆ। ਇੱਥੇ ਜਿਹੜੀ ਉਹ ਮਹਾਂਪੁਰਸ਼ ਸੰਤ ਹੋਏ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਨੂੰ ਦਸਵੇਂ ਪਾਤਸ਼ਾਹ ਨੇ ਗਲਵੱਕੜੀ ਦੇ ਕੇ ਤੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ। ਆਓ ਅਸੀਂ ਗੱਲ ਕਰਦੇ ਹਾਂ ਇੱਥੇ ਹਰਜੀਤ ਸਿੰਘ ਜੀ ਜੋ ਇੱਥੋਂ ਦੇ ਚਲਾ ਰਹੇ ਨੇ, ਪ੍ਰਧਾਨੀ ਕਰ ਰਹੇ ਆ, ਗੁਰਦੁਆਰੇ ਸੇਵਾ ਨਿਭਾ ਰਹੇ ਨੇ। ਆਓ ਗੱਲ ਕਰਦੇ ਹਾਂ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬੇਨਤੀ ਹੈ ਕਿ ਸਾਡੇ ਪਿੰਡ ਦੇ ਮਹਾਨ ਯੋਧੇ ਸ਼ਖਸੀਅਤ ਧੰਨ ਧੰਨ ਬਾਬਾ ਨਿਰਭੈ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੋਂ ਆਏ ਸਾਲ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਜੋੜ ਮੇਲੇ ਮਨਾਏ ਜਾਂਦੇ ਨੇ। ਸਾਰੇ ਹੀ ਨਗਰ ਦੀ ਸੰਗਤ ਵੱਲੋਂ ਭੈਣੀ ਬਾਸਰਕਾ ਗੁਮਾਨਪੁਰਾ ਸੰਗਤਾਂ ਬੜੇ ਹੀ ਚਾਅ ਦੇ ਨਾਲ ਪਿਆਰ ਸਤਿਕਾਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਜੋ ਵੀ ਉਪਰਾਲੇ ਲੰਗਰ ਦੇ ਉਪਰਾਲੇ ਚੱਲ ਰਹੇ ਨੇ। ਇਸੇ ਤਰ੍ਹਾਂ ਹੀ ਪੰਜ ਜਨਵਰੀ ਨੂੰ ਜੋ ਮਹਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਜੋ ਨਗਰ ਕੀਰਤਨ ਮਹਾਨ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਤੋਂ ਨਿਕਲਦਾ ਹੈ, ਇਸੇ ਤਰ੍ਹਾਂ ਹੀ ਸੰਗਤਾਂ ਹੁੰਮ ਹੁਮਾ ਕੇ ਪੜਾਅ ਵੀ ਕਰਦੀਆਂ ਨੇ, ਸੇਵਾ ਵੀ ਨਿਭਾਉਂਦੀਆਂ ਨੇ। ਜੋ ਰੰਗਰੇਟੇ ਦਲ ਖਾਲਸਾ ਸਾਡੀ ਟੀਮ ਜੋ ਝਾੜੂ ਵਾਲੀ ਟੀਮ ਪਹੁੰਚੀ ਹੈ, ਹਰ ਸਾਲ ਸੇਵਾ ਨਿਭਾਉਂਦੀ ਹੈ। ਸਾਡੇ ਨਗਰ ਦੇ ਵਿੱਚ ਕੋਈ ਵੀ ਜਾਤ ਪਾਤ ਦਾ ਇਹੋ ਜਿਹਾ ਕੋਈ ਵਿਤਕਰਾ ਨਹੀਂ ਹੈਗਾ, ਜੋ ਵੀ ਭਾਈਚਾਰਾ ਸਾਰਾ ਰਲ ਮਿਲ ਕੇ ਸੇਵਾ ਨਿਭਾਉਂਦਾ ਹੈ। ਸੋ ਸੰਗਤਾਂ ਨੂੰ ਬੇਨਤੀ ਕਿ ਜੋ ਵੀ ਸੰਗਤਾਂ ਇੱਥੇ ਤੱਕ ਪਹੁੰਚਦੀਆਂ ਨੇ, ਹੁੰਮ ਹੁਮਾ ਕੇ ਖੁਸ਼ੀਆਂ ਖੁਸ਼ੀਆਂ ਵਾਹਿਗੁਰੂ ਦੇ ਪਰਿਵਾਰ ਤੋਂ ਖੁਸ਼ੀਆਂ ਲੈ ਕੇ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਂ ਕੀ ਜੀ?
ਬਲਵੰਤ ਸਿੰਘ ਜੀ।
ਹਾਂਜੀ,
ਬਲਵੰਤ ਸਿੰਘ ਆਪਣੇ ਬਾਬਾ ਨਿਰਭੈ ਸਿੰਘ ਜੀ ਦੇ ਆਪਣੇ ਜਨਮ ਦਿਹਾੜੇ ਸਾਲਾਨਾ ਜੋੜ ਮੇਲੇ ਕਾਰਨ ਔਰ ਨਗਰ ਕੀਰਤਨ ਜੋ ਸਾਰੇ ਪਿੰਡ ਵਿੱਚ ਹੁੰਦਾ ਹੁੰਦਾ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਵੀ ਆਉਂਦਾ।
ਨਹੀਂ, ਸਾਲਾਨਾ ਜੋੜ ਮੇਲਾ ਕਦੋਂ ਸੀ?
ਇੱਥੇ ਸੰਗਤਾਂ ਦੇ ਵਾਸਤੇ ਚੰਗੇ ਪ੍ਰਬੰਧ ਕੀਤੇ ਗਏ ਹਨ, ਲੰਗਰ ਅਤੇ ਹੋਰ ਪ੍ਰਬੰਧ ਕੀਤੇ ਗਏ ਹਨ। ਖਾਲਸਾ ਜੀ ਫਤਿਹ।
ਧੰਨ ਧੰਨ ਬਾਬਾ ਨਿਰਭੈ ਸਿੰਘ ਜੀ ਦੇ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਮੇਲੇ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਹੈ। ਕੱਲ੍ਹ ਮੇਲਾ ਬਹੁਤ ਭਰਿਆ ਭਰੇਗਾ ਹੁੰਮ ਹੁਮਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੋ ਦਾਸ ਗੁਰਪ੍ਰਤਾਪ ਸਿੰਘ ਜੀ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਜੋ ਸੇਵਾ ਨਿਭਾ ਰਹੇ ਨੇ, ਜੋ ਸਾਡੇ ਜੋ ਪ੍ਰਬੰਧਕ ਕਮੇਟੀ ਵੱਲੇ ਜੋ ਨਾਲ ਖਲੋਤੇ ਨੇ ਨਾਲ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੋ ਉੱਥੋਂ ਨਗਰ ਕੀਰਤਨ ਆਰੰਭ ਹੋਇਆ, ਜੋ ਅੱਜ ਹਰ ਗੁਰਦੁਆਰੇ ਪਿੰਡ ਵਿੱਚ ਜੋ ਪੜਾਅ ਹੋ ਰਹੇ ਨੇ। ਸਤਿਗੁਰੂ ਦੀ ਕਿਰਪਾ ਹੋਈ ਹੈ, ਦਇਆ ਹੋਈ ਹੈ, ਜੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਸੰਗਤਾਂ ਅੱਜ ਜੋ ਨਗਰ ਕੀਰਤਨ ਮਨਾ ਰਹੀਆਂ ਨੇ। ਤੇ ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਅੱਜ ਜੋ ਨਗਰ ਕੀਰਤਨ ਆ ਰਿਹਾ ਹੈ, ਤੋ ਸਭ ਸੰਗਤਾਂ ਇੱਥੇ ਸਤਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਨਿਭਾ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਇਸ ਨਗਰ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ ਤੇ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ ਵਾਲੀਆਂ ਬਖਸ਼ਾਂ ਕਰਨ। ਸਾਰਿਆਂ ਦੀਆਂ ਸੇਵਾਵਾਂ ਸਤਿਗੁਰੂ ਜੀ ਆਪਣੇ ਦਰ ਤੇ ਪ੍ਰਵਾਨ ਕਰ ਲੈਣ। ਜੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਧੰਨ ਧੰਨ ਅਮਰ ਸ਼ਹੀਦ ਬਾਬਾ ਨਿਰਭੈ ਸਿੰਘ ਜੀ ਤੋਂ ਅੱਜ ਨਗਰ ਕੀਰਤਨ ਆਰੰਭ ਹੋਇਆ ਜੀ, ਜੋ ਹਰ ਗੁਰਦੁਆਰਿਆਂ ਵਿੱਚ ਪੜਾਅ ਹੋ ਰਹੇ ਨੇ। ਜੋ ਹੁਣ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਤੇ ਸਰਦਾਰ ਭਾਈ ਬਲਵੰਤ ਸਿੰਘ ਜੀ, ਸਰਦਾਰ ਮੁਕੱਦਰ ਸਿੰਘ ਜੀ, ਜੋ ਗੁਰੂ ਘਰ ਦੇ ਜੋ ਸੇਵਾਦਾਰ ਖੜੇ ਨੇ, ਸਤਿਗੁਰਾਂ ਦੀ ਕਿਰਪਾ ਸਦਕਾ ਜੋ ਅੱਜ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਜੋ ਨਗਰ ਕੀਰਤਨ ਆ ਰਿਹਾ ਹੈ, ਸਤਿਗੁਰੂ ਜੀ ਕਿਰਪਾ ਕਰ ਸਭ ਸੰਗਤਾਂ ਮਨਾ ਰਹੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਦਾ ਭਲਾ ਕਰਨ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।